akali dal ਦੀ ਗੱਲ ਕਰੀਏ ਤਾਂ akali dal ਦੇ ਬਹੁਤ ਮਾੜੇ ਜਿਹੜੇ ਹਾਲਾਤ ਚੱਲ ਰਹੇ ਨੇ। ਲੋਕ ਸਭਾ ਦੇ ਇਲੈਕਸ਼ਨ ਹੋ ਕੇ ਹਟੇ ਨੇ 2024 ਦੇ, ਉਸ ਦੇ ਵਿੱਚ ਬਹੁਤ ਵੱਡੀ ਜਿਹੜੀ ਹਾਰ ਆ akali dal ਦੀ ਹੋਈ ਆ। ਤੇ akali dal ਨੇ ਬਹੁਤ ਜਿਹੜੇ ਵਾਅਦੇ ਕੀਤੇ ਸੀ ਵੱਡੇ ਵੱਡੇ, ਉਸ 'ਤੇ ਜਿਹੜੀ ਖਰੇ ਨਹੀਂ ਉਤਰੀ ਤੇ ਲੋਕਾਂ ਦੇ ਵਿੱਚ ਵੀ ਕਾਫੀ ਰੋਸ ਦੇਖਣ ਨੂੰ ਮਿਲ ਰਿਹਾ ਸੀ। ਇਸ ਕਰਕੇ ਜਿਹੜੀ ਪੰਜਾਬ ਦੇ ਵਿੱਚ akali dal ਦੀ ਬਹੁਤ ਵੱਡੀ ਜਿਹੜੀ ਹਾਰ ਹੋਈ ਆ। ਜਿਹੜੇ ਹਾਲਾਤ ਮਾੜੇ ਚੱਲ ਰਹੇ akali dal ਦੇ, 10 ਉਮੀਦਵਾਰਾਂ ਦੀਆਂ ਜਿਹੜੀਆਂ ਜ਼ਮਾਨਤਾਂ ਜਿਹੜੀਆਂ ਜ਼ਬਤ ਹੋ ਗਈਆਂ। ਬਹੁਤ ਵੱਡਾ ਜਿਹੜਾ ਅਸਰ ਜ਼ਮਾਨਤਾਂ ਜ਼ਬਤ ਹੋਣ ਦੇ ਨਾਲ ਜਿਹੜਾ akali dal ਤੇ ਪਿਆ। ਤੇ ਪਰ ਇੱਕੋ ਹੀ ਸੀਟ ਜਿਹੜੀ ਬਠਿੰਡੇ ਦੀ ਆ, ਹਰਸਿਮਰਤ ਕੌਰ ਬਾਦਲ ਉਸ ਨੂੰ ਕੱਢ ਪਾਏ, ਜਿਹੜੀ akali dal ਦੀ ਜਿਹੜੀ ਇੱਕ ਸੀਟ ਸੀ ਉਸ ਨੂੰ ਬਚਾ ਸਕੇ। ਤੇ ਗੱਲ ਕਰੀਏ ਬੀਜੇਪੀ ਦੀ ਜਿਹੜੀ ਗੱਠਜੋੜ ਸੀ ਪਹਿਲਾਂ ਇਹਨਾਂ ਦੇ ਨਾਲ, ਉਸ ਤੋਂ ਵੀ ਜਿਹੜਾ ਵੋਟ ਸ਼ੇਅਰ ਦੀ ਗੱਲ ਕਰੀਏ, ਉਸ ਤੋਂ ਵੀ ਥੱਲੇ ਜਿਹੜੀ ਬੀਜੇਪੀ akali dal ਤੋਂ ਜਿਹੜੀ ਆ, ਬੀਜੇਪੀ ਜਿਹੜੀ ਆ ਉਸ ਤੋਂ ਜਿਹੜੀ ਉੱਪਰ ਆਈ ਆ akali dal ਤੋਂ ਉੱਪਰ। akali dal ਦਾ ਗ੍ਰਾਫ ਜਿਹੜਾ ਬਹੁਤ ਜਿਹੜਾ ਡਾਊਨ ਹੁੰਦਾ ਜਿਹੜਾ ਦਿਖ ਰਿਹਾ ਪੰਜਾਬ ਦੇ ਵਿੱਚ, ਤੇ ਬਹੁਤ ਹਾਲਾਤ ਜਿਹੜੇ ਮਾੜੇ ਜਿਹੜੇ akali dal ਦੇ ਦੇਖਣ ਨੂੰ ਮਿਲ ਰਹੇ ਆ। ਇਸੇ ਦੇ ਵਿੱਚ akali dal ਲੀਡਰ ਚਰਨਜੀਤ ਸਿੰਘ ਬਰਾੜ ਦਾ ਇੱਕ ਬਹੁਤ ਵੱਡਾ ਜਿਹੜਾ ਬਿਆਨ ਸਾਹਮਣੇ ਆਇਆ ਵਾ। ਜਿਹੜੇ sukhbir singh badal ਜਿਹੜੇ akali dal ਦੇ ਪ੍ਰਧਾਨ ਆ, ਉਹਨਾਂ ਵੱਲੋਂ ਇੱਕ ਜਿਹੜੀ ਆਪਣੇ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਇੱਕ ਖੁੱਲ੍ਹਾ ਸੱਦਾ ਪੱਤਰ ਜਿਹੜਾ ਵਾ ਸੁਝਾਅ ਦਿੱਤਾ ਗਿਆ ਉਹਨਾਂ ਵੱਲੋਂ। ਜਿਹੜੇ akali dal ਦੇ ਲੀਡਰ ਆ ਚਰਨਜੀਤ ਸਿੰਘ ਬਰਾੜ, ਉਹਨਾਂ ਨੇ ਜਿਹੜਾ ਆਪਣੇ ਪੱਤਰ ਦੇ ਵਿੱਚ ਲਿਖਿਆ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਪ੍ਰਧਾਨ shiromani akali dal ਪ੍ਰਧਾਨ, ਪ੍ਰਧਾਨ ਸਾਹਿਬ ਸਤਿ ਸ਼੍ਰੀ ਅਕਾਲ। ਮੈਂ ਇਲੈਕਸ਼ਨ ਦੇ ਅਗਲੇ 2 ਦਿਨ ਤੁਹਾਨੂੰ ਮਿਲ ਕੇ ਬੇਨਤੀ ਕਰਨਾ ਚਾਹੁੰਦਾ ਸੀ, ਪਰ ਤੁਹਾਡੇ ਵੱਲੋਂ ਟਾਈਮ ਨਾ ਮਿਲਣ ਕਰਕੇ ਮੈਨੂੰ ਖੁੱਲ੍ਹੇ ਪੱਤਰ ਰਾਹੀਂ ਜਿਹੜਾ ਸੁਝਾਅ ਜਿਹੜਾ ਵਾ ਉਹ ਦੇਣਾ ਪੈ ਰਿਹਾ। ਇੱਕ ਸੋਸ਼ਲ ਮੀਡੀਆ ਤੇ ਆਪਣੇ ਉਹਨਾਂ ਨੇ ਪੋਸਟ ਦੇ ਉੱਤੇ ਪਾ ਕੇ ਇੱਕ ਸੁਝਾਅ ਦਿੱਤਾ ਵਾ sukhbir singh badal ਨੂੰ, ਜਿਹੜੀਆਂ ਉਹਨਾਂ ਨੇ ਆਪਣੇ ਦਿਲ ਦੀਆਂ ਗੱਲਾਂ ਉਹਦੇ ਵਿੱਚ ਲਿਖੀਆਂ ਸਾਰੀਆਂ, ਜਿਹੜਾ ਨੁਕਸਾਨ ਹੋਇਆ akali dal ਨੂੰ ਪੰਜਾਬ ਦੇ ਵਿੱਚ ਬਹੁਤ ਵੱਡਾ, ਜਿਹੜਾ ਮਾੜਾ ਟਾਈਮ ਚੱਲ ਰਿਹਾ ਉਸ ਨੂੰ ਲੈ ਕੇ ਇੱਕ ਸੁਝਾਅ ਦਿੱਤਾ ਗਿਆ। ਖੁੱਲ੍ਹਾ ਸੱਦਾ ਜਿਹੜਾ ਪੱਤਰ ਜਿਹੜਾ ਲਿਖ ਕੇ ਉਹਨਾਂ ਨੇ ਸੁਝਾਅ ਦਿੱਤਾ ਵਾ। ਉਸ ਦੇ ਵਿੱਚ ਉਹਨਾਂ ਨੇ ਲਿਖਿਆ ਕਿ ਮੈਂ ਇਲੈਕਸ਼ਨ ਦੇ ਅਗਲੇ 2 ਦਿਨ ਤੁਹਾਨੂੰ ਮਿਲ ਕੇ ਬੇਨਤੀ ਕਰਨਾ ਚਾਹੁੰਦਾ ਸੀ, ਪਰ ਤੁਹਾਡੇ ਵੱਲੋਂ ਜਿਹੜਾ ਟਾਈਮ ਨਾ ਮਿਲਣ ਕਰਕੇ ਮੈਨੂੰ ਖੁੱਲ੍ਹਾ ਪੱਤਰ ਰਾਹੀਂ ਸੁਝਾਅ ਦੇਣ ਜਿਹੜਾ ਪੈ ਰਿਹਾ ਵਾ। ਜੋ ਮੈਂ ਲਿਖ ਰਿਹਾ ਹਾਂ ਕਿ ਸਕਦਾ ਤੁਹਾਨੂੰ ਚੰਗਾ ਲੱਗੇ, ਪਰ ਪਾਰਟੀ ਦੇ ਵਡੇਰੇ ਹਿੱਤਾਂ ਲਈ ਤੁਹਾਨੂੰ ਸੁਝਾਅ ਦੇ ਰਿਹਾ ਹਾਂ। ਬੇਨਤੀ ਹੈ ਕਿ ਤੁਸੀਂ ਪਾਰਟੀ ਪ੍ਰਧਾਨ ਬਣੇ ਰਹੋ, ਪਰ ਕਿਰਪਾ ਕਰਕੇ ਪਾਰਟੀ ਦੇ ਵਡੇਰੇ ਹਿੱਤਾਂ ਲਈ ਇੱਕ ਪੰਚ ਪ੍ਰਧਾਨੀ ਬਣਾ ਦਿਓ, ਜਿਸ ਵਿੱਚ Sardar Balwinder Singh Bhudar convener, advocate Harjinder Singh Dhami member, Biba Harsimrat Kaur Badal member, professor Prem Singh Chandumajra member, Sardar Gulzar Singh Ranike Pradhan SC wing member, Sardar Hira Singh Gabria Pradhan BC wing member, Shri NK Sharma Pradhan trade industry wing member ਅਤੇ ਮੈਨੂੰ ਇਸ ਵਿੱਚ ਮੈਂਬਰ ਸਕੱਤਰ ਬਿਨਾਂ ਵੋਟ ਦੇ ਅਧਿਕਾਰ ਤੋਂ ਬਿਨਾਂ ਬਣਾ ਸਕਦੇ ਹੋ। ਇਹ ਜਿਹੜਾ ਬਿਆਨ ਸੋਸ਼ਲ ਮੀਡੀਆ ਤੇ ਜਿਹੜਾ ਦਿੱਤਾ ਗਿਆ, ਖੁੱਲ੍ਹਾ ਸੱਦਾ ਪੱਤਰ ਸੁਝਾਅ ਜਿਹੜਾ ਵਾ ਸੁਖਬੀਰ ਬਾਦਲ ਨੂੰ ਜਿਹੜਾ ਉਹਨਾਂ ਨੇ ਵੱਲੋਂ ਲਿਖਿਆ ਗਿਆ। ਚਰਨਜੀਤ ਸਿੰਘ ਬਰਾੜ ਜਿਹੜੇ akali dal ਦੇ ਲੀਡਰ ਆ, ਉਹਨਾਂ ਵੱਲੋਂ ਇੱਕ ਬਹੁਤ ਵੱਡਾ ਬਿਆਨ ਜਿਹੜਾ ਵਾ ਉਹ ਦਿੱਤਾ ਗਿਆ। ਤੇ ਉਸ ਤੋਂ ਬਾਅਦ ਉਹਨਾਂ ਨੇ ਲਿਖਿਆ, ਇਹ ਐਲਾਨ ਕਰੋ ਕਿ ਇਹ ਪ੍ਰੈਜ਼ੀਡੀਅਮ 14 ਦਸੰਬਰ 2000 ਤੱਕ ਹੈ, ਜਦੋਂ ਤੱਕ ਨਵੀਂ ਭਰਤੀ ਹੋ ਕੇ ਨਵੇਂ ਡੈਲੀਗੇਟਾਂ ਰਾਹੀਂ ਨਵੇਂ ਪ੍ਰਧਾਨ ਦੀ ਐਸਜੀਪੀਸੀ ਦੇ ਵੋਟਾਂ ਬਣਾਉਣ। ਜੇਕਰ ਜਨਰਲ ਇਲੈਕਸ਼ਨ ਆਉਂਦਾ ਹੈ ਤਾਂ ਲੜਾਉਂਦੀ ਹੈ, ਜੇਕਰ ਜਨਰਲ ਚੋਣਾਂ ਨਹੀਂ ਆਉਂਦੀਆਂ ਤਾਂ ਨਵੰਬਰ ਵਿੱਚ ਚੋਣ ਕਰਾਉਣੀ, ਪਾਰਟੀ ਦੀ ਭਰਤੀ ਆਦਿ ਸਾਰੇ ਸਿਆਸੀ ਕੰਮ ਪ੍ਰੈਜ਼ੀਡੀਅਮ ਦੇਖੇਗੀ। ਤੁਸੀਂ ਕਹੋ ਕਿ ਮੈਨੂੰ ਜਿੱਥੇ ਪਾਰਟੀ ਹੁਕਮ ਕਰੇਗੀ ਮੈਂ ਪਹਿਰਾ ਦਿਆਂਗਾ। ਦੂਸਰਾ, ਜੋ ਅਸੀਂ ਮੁਆਫੀ ਪਾਰਟੀ ਦੇ ਸਥਾਪਨਾ ਦਿਵਸ ਮੌਕੇ ਸ਼੍ਰੀ ਅਖੰਡ ਸਾਡੇ ਨਾਲ ਪਰਮਾਤਮਾ ਰੁੱਸਿਆ ਹੈ ਤਾਂ ਅਸੀਂ ਇੰਨਾ ਮਾੜਾ ਹਾਲ ਹੋ ਰਿਹਾ ਹੈ। ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਪ੍ਰਧਾਨ ਜੀ ਹੁਣ ਵੀ ਗੱਲ ਉੱਥੇ ਖੜ੍ਹੀ ਹੈ, ਸਾਡੇ ਨਾਲ ਪਰਮਾਤਮਾ ਰੁੱਸਿਆ ਹੋਇਆ ਹੈ। ਇਸੇ ਤਰ੍ਹਾਂ akali dal ਦੇ ਪੰਜਾਬ ਦੇ ਵਿੱਚ ਮਾੜੇ ਹਾਲਾਤ ਜਿਹੜੇ ਹੋ ਰਹੇ, ਸਾਡੇ ਨਾਲ ਪਰਮਾਤਮਾ ਰੁੱਸਿਆ ਹੋਇਆ ਹੈ। ਬੀਬਾ ਹਰਸਿਮਰਤ ਕੌਰ ਬਾਦਲ ਕਿਉਂ ਜਿੱਤੇ? ਕਿਉਂਕਿ ਮਿਹਨਤ ਕਰਨ ਦੇ ਨਾਲ ਨਾਲ ਉਹ ਡੇਰੇ ਦੀ ਮੁਆਫੀ ਕਰਵਾਉਣ ਦੇ ਭਾਗੀਦਾਰੀ ਨਹੀਂ ਸਨ। ਜੇਕਰ ਪੰਚ ਪ੍ਰਧਾਨਗੀ ਨਹੀਂ ਬਣਾਉਂਦੇ ਚਾਹੁੰਦੇ ਤਾਂ ਮੇਰੀ ਬੇਨਤੀ ਹੈ ਕਿ ਲਿਖਤੀ ਮੁਆਫੀ ਮੰਗ ਜ਼ਰੂਰ ਲਈਏ। ਉਹਨਾਂ ਵੱਲੋਂ ਜਿਹੜਾ ਸੁਖਬੀਰ ਬਾਦਲ ਨੂੰ ਕਿਹਾ ਜਾਂਦਾ ਹੈ ਕਿ ਜਿਹੜੀ ਲਿਖਤੀ ਮਾਫੀ ਜਿਹੜੀ ਆ ਉਹ ਮੰਗਣੀ ਚਾਹੀਦੀ ਹੈ ਸੁਖਬੀਰ ਬਾਦਲ ਨੂੰ। ਤੀਸਰਾ ਸੁਝਾਅ ਹੈ ਕਿ ਪਾਰਟੀ ਇੱਕ ਮਹੀਨੇ ਵਿੱਚ ਵੀ ਖੜ੍ਹੀ ਹੋ ਸਕਦੀ ਹੈ, ਪਰ ਸ਼ਰਤ ਇਹ ਮੁਆਫੀ ਦੇ ਨਾਲ ਨਾਲ ਮੇਰੀ ਸਲਾਹ ਮੁਤਾਬਕ ਇੱਕ ਮਹੀਨੇ ਚੱਲ ਕੇ ਦੇਖ ਲਓ, ਜਿੱਥੇ ਪਹਿਲੇ 3 ਸਾਲ ਤੋਂ ਆਪਣੇ ਨਿੱਜੀ ਮੁਆਫ ਪਾਲਣ ਅਤੇ ਬਦਨਾਮ ਸਿਆਸੀ ਸਲਾਹਕਾਰਾਂ ਦੇ ਨਿੱਜੀ ਤੌਰ ਤੇ ਤੰਗਦਿਲੀ ਇਨਸਾਨ ਅਫਸਰਾਂ ਅਤੇ ਤਨਖਾਹਦਾਰਾਂ ਦੀ ਸਲਾਹ ਨਾਲ ਚੱਲ ਕੇ ਦੇਖ ਲਿਆ, ਉੱਥੇ ਹੁਣ ਇੱਕ ਮਹੀਨਾ ਲੋਕਾਂ ਨੂੰ ਇੱਛਾ ਮੁਤਾਬਕ ਸਖਤ ਫੈਸਲੇ ਲੈ ਕੇ ਦੇਖੋ। ਪਾਰਟੀ ਵੀ ਚੜ੍ਹਦੀ ਕਲਾ ਵਿੱਚ ਚੱਲੇਗੀ, ਪਾਰਟੀ ਪ੍ਰਧਾਨ ਵੀ ਰਹੋਗੇ ਤੇ ਮੁੱਖ ਮੰਤਰੀ ਵੀ ਬਣੋਗੇ, ਕਿਉਂਕਿ ਪਾਰਟੀ ਪੰਥ ਪ੍ਰਤੀ ਜਜ਼ਬੇ ਵਾਲੇ ਵਰਕਰਾਂ ਨਾਲ ਚੱਲਦੀ ਹੈ, ਨਾ ਕਿ ਵੱਡੇ ਪੈਕੇਜ ਦੇਣ ਵਾਲੇ ਸਲਾਹਕਾਰਾਂ ਨਾਲ।
ਜੇਕਰ ਮੇਰੀ ਕੋਈ ਗੱਲ ਚੰਗੀ ਨਾ ਲੱਗੀ ਤਾਂ ਨਿਮਰਤਾ ਸਹਿਤ ਮਾਫੀ ਚਾਹੁੰਦਾ ਹਾਂ। ਆਪ ਜੀ ਦਾ ਨਿਮਾਣਾ ਸੇਵਾਦਾਰ ਚਰਨਜੀਤ ਸਿੰਘ ਬਰਾੜ, ਸਿਆਸੀ ਸਕੱਤਰ ਅਤੇ ਬੁਲਾਰਾ, ਮੁੱਖ ਸੇਵਾਦਾਰ, ਹਾਲਾਂਕਿ ਹਲਕਾ ਰਾਜਪੁਰਾ। ਇਹ ਜਿਹੜੇ ਬਿਆਨ ਅਕਾਲੀ ਲੀਡਰ ਚਰਨਜੀਤ ਸਿੰਘ ਬਰਾੜ ਵੱਲੋਂ ਆਪਣੀ ਸੋਸ਼ਲ ਮੀਡੀਆ ਤੇ ਇੱਕ ਪੋਸਟ ਪਾ ਕੇ ਜਿਹੜਾ ਇੱਕ ਬਹੁਤ ਵੱਡਾ ਖੁੱਲ੍ਹਾ ਸੱਦਾ ਪੱਤਰ ਦੇ ਕੇ ਸੁਖਬੀਰ ਸਿੰਘ ਬਾਦਲ ਨੂੰ ਇੱਕ ਅਰਜ਼ ਕੀਤੀ ਗਈ ਕਿ ਇਸ ਵੱਲ ਥੋੜ੍ਹਾ ਧਿਆਨ ਕੀਤਾ ਜਾਵੇ ਅਤੇ ਅਕਾਲੀ ਦਲ ਦਾ ਗ੍ਰਾਫ ਹੈ ਜਿਹੜਾ ਬਹੁਤ ਥੱਲੇ ਜਾ ਰਿਹਾ, ਇਸ ਕਰਕੇ ਉਹਨਾਂ ਵੱਲੋਂ ਇੱਕ ਸੱਦਾ ਪੱਤਰ ਦੇ ਕੇ, ਖੁੱਲ੍ਹਾ ਸੱਦਾ ਪੱਤਰ ਦੇ ਕੇ ਇੱਕ ਸੁਝਾਅ ਦਿੱਤਾ ਗਿਆ। ਸੁਖਬੀਰ ਸਿੰਘ ਬਾਦਲ ਨੂੰ ਜਿਹੜਾ ਵਾ ਮੁਆਫੀ ਮੰਗਣ ਲਈ ਵੀ ਕਿਹਾ ਗਿਆ, ਇੱਕ ਕਮੇਟੀ ਬਣਾਉਣ ਨੂੰ ਵੀ ਕਿਹਾ ਗਿਆ। ਤੁਹਾਡੇ ਇਸ ਖਬਰ ਉੱਤੇ ਕੀ ਵਿਚਾਰ ਨੇ, ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਓ। ਬਹੁਤ ਬਹੁਤ ਤੁਹਾਡਾ ਧੰਨਵਾਦ।